ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਬਾਈ ਪਾਲ ਬਾਈ ਇੱਕ ਨਵਾਂ ਟਰੈਕਟਰ ਲੈ ਕੇ ਆਇਆ ਪੱਚੀ ਗਿਆਰਾਂ, ਤੇ ਬਹੁਤ ਵੀਰਾਂ ਦੇ ਫੋਨ ਆਏ ਵੇ ਤੇ ਵੀ ਟਰੈਕਟਰ ਲੈਣਾ ਜਾਇਜ਼ ਮੁੱਲ ਵਾਲਾ। ਪਹਿਲਾਂ ਇੱਕ ਵੇਚਿਆ ਤਾਂ ਪੈਂਤੀ ਗਿਆਰਾਂ, ਬਹੁਤ ਵੀਰਾਂ ਦੇ ਫੋਨ ਆਏ ਤੇ ਵਧੀਆ ਟਰੈਕਟਰ ਹੈ। ਪਹਿਲਾਂ ਪਾਲ ਬਾਈ, ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੈ ਜੀ?
ਠੀਕ ਹੈ ਜੀ।
ਬਾਈ ਨਵੀਂ ਨਵੀਂ ਆਈਟਮ ਹੀ ਲਿਆਉਣਾ ਉਹਨਾਂ ਤੋਂ ਵੀ।
ਹਾਂਜੀ ਹਾਂਜੀ।
ਤੇ ਐਂਡ?
ਐਂਡਰ ਵੀ ਨਾਲ ਨੇ ਟਰੈਕਟਰ ਦੇ। ਹਾਂਜੀ ਹਾਂਜੀ।
ਅੱਛਾ ਬਾਈ, ਮੈਨੂੰ ਥੋੜੀ ਇਹਨਾਂ ਟਰੈਕਟਰਾਂ ਬਾਰੇ ਘੱਟ ਨੌਲੇਜ ਆ, ਬਾਈ ਨੂੰ ਤਾਂ ਪਤਾ ਨਹੀਂ ਕਿੰਨਾ ਹੀ ਟਾਈਮ ਹੋ ਗਿਆ ਨਾ ਟਰੈਕਟਰਾਂ ਦਾ ਕੰਮ ਕਰਦਾ।
ਛਿਆਸੀ ਮਾਡਲ ਹੈ ਜੀ ਇਹ।
ਛਿਆਸੀ ਮਾਡਲ ਹੈ ਜੀ, ਠੀਕ ਹੈ।
ਹਾਂਜੀ, ਪਿਛਲੇ ਟਾਇਰ ਪੰਤਾਲੀ ਪੈਸੇ।
ਠੀਕ ਹੈ, ਪੱਕੇ ਟਾਇਰ ਆ ਜੀ?
ਪੱਕੇ ਟਾਇਰ ਜੀ, ਐਮ ਆਰ ਐਫ।
ਠੀਕ ਹੈ, ਬਿਰ- ਬਿਰਲਾ ਦੇ ਟਾਇਰ ਆ ਪੱਕੇ, ਠੀਕ ਹੈ।
ਮੁੱਲੇ ਗੁੱਡੀਅਰ ਦੇ ਜੀ ਸੱਠ ਪੈਸੇ।
ਮੁਰਲੇ ਸੱਠ ਪਏ ਟਾਇਰ ਆ ਜੀ, ਹੈਗੇ ਆ ਜੀ।
ਵਧੀਆ ਟਰੈਕਟਰ ਹੈ, ਕੋਈ ਆਵਾਜ਼ ਨਹੀਂ ਹਿੱਸੇ 'ਚ।
ਅੱਛਾ।
ਹਾਂ, ਇੰਜਨ ਗੇਅਰ ਦਾ ਪੂਰਾ ਵਧੀਆ ਟਰੈਕਟਰ, ਸੈਲਫ ਸਟਾਰਟ ਹੈ।
ਸੁੱਕਾ ਟਰੈਕਟਰ ਬਾਈ, ਦਿਖਾ ਕਰਨ ਵੀ ਟਰੈਕਟਰ ਵੀਰੇ।
ਸੁੱਕਾ ਟਰੈਕਟਰ ਵਧੀਆ ਜੀ।
ਬਿਲਕੁਲ ਓਕੇ। ਇਹ ਬਾਈ ਦੋ ਸਿਲੰਡਰ ਚ ਹੈ?
ਦੋ ਸਿਲੰਡਰ ਜੀ।
ਦੋ ਸਿਲੰਡਰ, ਪੱਚੀ ਹਾਂਜੀ।
ਰਾਈ ਸਪੈਸ਼ਲ ਹੈ ਜੀ। ਰਾਈ ਸਪੈਸ਼ਲ।
ਇਹਦਾ ਕੀ ਮਤਲਬ ਹੈ ਜੀ?
ਇਹ ਡਬਲ ਪੈਡਲ ਹੁੰਦਾ ਜੀ ਬ੍ਰੇਕ ਵਾਲਾ।
ਅੱਛਾ, ਡਬਲ ਪੈਡਲ ਹੈ।
ਹਾਂਜੀ ਹਾਂਜੀ।
ਇਹ ਬਾਈ ਡਬਲ ਪੈਡਲ ਉੱਚੇ ਮਾਡਲਾਂ ਚ ਆਏ ਹੈ ਨਾ ਜੀ?
ਨਾ, ਛਿਆਸੀ 'ਚ ਵੀ ਆਇਆ, ਪਚਾਸੀ 'ਚ ਵੀ ਆਇਆ।
ਅੱਛਾ ਬਾਈ, ਚਲੋ ਤੇਲ ਬ੍ਰੇਕਾਂ ਚ ਆਉਂਦਾ ਤਾਂ ਟਰੈਕਟਰ ਇਹ ਸ਼ੁਰੂ ਤੋਂ ਹੀ।
ਆਉਂਦਾ
ਲੋ ਜੀ, ਡਬਲ ਪੈਡਲ। ਅੱਛਾ ਬਾਈ, ਸਿੰਗਲ ਵੀ ਆਏ ਚ ਹੈ?
ਹਾਂ, ਸਿੰਗਲ ਵੀ ਆਇਆ।
ਅੱਛਾ, ਠੀਕ ਆ। ਮਰਾੜ ਮਰੂੜ ਕਿਵੇਂ ਆ ਬਾਈ, ਠੀਕ ਆ?
ਮਰਾੜ ਮੁੜਾ ਸਾਫ ਹੈ ਜੀ, ਵਧੀਆ।
ਬਾਈ ਮਰਾੜਾ ਦੇਖ ਬਾਈ, ਬਿਲਕੁਲ ਮਰਾੜਾ ਐਨ ਵਧੀਆ ਪਏ ਆ ਬਾਈ। ਨੰਬਰ ਵੀ ਇਹਦਾ ਅਲੱਗ ਜਿਹਾ ਹੀ ਆ, ਪੀ ਏ ਸੀ ਪੰਦਰਾਂ ਵੀਹ।
ਸੀ, ਹਾਂ, ਪੰਦਰਾਂ ਵੀਹ।
ਠੀਕ ਆ ਜੀ। ਕਹਿੰਦਾ ਵੀ ਦਿਖਾ ਮਰਾੜਾ ਨੂੰ ਕਿਤੇ, ਦੇਖ ਲੈ ਟਾਂਕਾ ਨਹੀਂ ਜਮਾ ਹੀ ਪੱਧਰੇ ਪਏ ਮਰਾੜਾ। ਠੀਕ ਆ ਬਾਈ, ਫੱਟੀ ਫੁੱਟੀ ਲਿੰਕਾਂ ਲੁੰਕਾਂ ਐਨ ਵਧੀਆ ਬਾਈ। ਮੈਂ ਨਾ ਇਹਦੀ ਪੀੜੀ ਪੂੜੀ ਗੇਰਾਂ ਮਾ ਚੱਲਦੀ ਆ।
ਪੀਟੀਓ ਗੇਅਰਾਂ 'ਚ।
ਠੀਕ ਆ, ਡਬਲ ਕਲੱਚ ਆ?
ਹਾਂ, ਡਬਲ ਕਲੱਚ।
ਅੱਛਾ, ਡਬਲ ਕਲੱਚ ਆ ਬਾਈ, ਗੇਰਾਂ 'ਚ ਪੀਟੀਓ ਆ ਬਾਈ। ਸੀਟ ਨਾਲ ਦੀ ਆ?
ਸੀਟ ਨਾਲ ਦੀ ਰੀਜਨਲ।
ਸ਼ਟਲ ਗੇਅਰ ਇਹ।
ਪਲ ਬਾਈ, ਆਹ ਕਿਆ ਲੱਗਿਆ ਸੀਟ ਨੂੰ ਜਗਾੜ ਜਾ?
ਕਿੱਥੇ ਜੀ?
ਆਹ ਜਿਹੜਾ
ਸਪਰਿੰਗ।
ਇਹ ਕਾਹਦੇ ਵਾਸਤੇ ਆ?
ਕਿਹੜਾ ਜੀ?
ਜਿਹੜੇ ਆਹ ਲੱਗੇ ਹੋਏ ਆ।
ਇਹਦੀ ਸੀਟ ਇੱਦਾਂ ਹੀ ਆਉਂਦੀ ਜੀ।
ਅੱਛਾ, ਇੱਦਾਂ ਹੀ ਨਾਲ ਦੀ ਤਸਲੇ ਵਾਲੀ ਸੀਟ ਕਹਿੰਦੇ ਇਹਨੂੰ?
ਹਾਂਜੀ, ਹਾਂਜੀ। ਹਾਂ, ਤਸਲੇ ਲਿਖਿਆ ਚਾਹੇ।
ਅੱਛਾ।
ਰੀਜਨਲ ਸੀਟ ਐਚ ਐਮ ਟੀ ਜੀ।
ਤਸਲੇ ਵਾਲੀ ਸੀਟ ਆ ਬਾਈ, ਸਟਾਰਟ ਕਰ ਲਈਏ?
ਕਰੋ ਕਰੋ, ਅਬ ਸਟਾਰਟ ਹੈ। ਅੱਗੇ ਦੇਖ ਲਈ ਮੜ।
ਬਾਈ ਬਾਕੀ ਜੇ ਸੀਟ ਦੀ ਅਲੱਗ ਜਿਹੀ ਚੀਜ਼ ਹੈ ਇਹਦੀ ਬਾਈ। ਗੇਅਰ ਗੂਰ ਬਹੁਤ ਵਧੀਆ ਪਏ ਯਾਰ।
ਵਧੀਆ ਐਨ ਵਧੀਆ।
ਹੈਂ?
ਦੇਖ, ਚਲਾ ਕੇ ਦੇਖ ਲੈ।
ਅੱਛਾ।
ਕੋਈ ਗੱਲ ਨਹੀਂ, ਦੇਖ ਕਿਹੜਾ।
ਸਟਾਰਟਿੰਗ ਇੱਕ ਨੰਬਰ ਆ ਬਾਈ, ਜਮਾ ਮੀਆਂ ਮੀਆਂ ਸਟਾਰਟਿੰਗ ਆ। ਪਰ ਬਾਈ ਆਹ ਆਪਣਾ ਮੀਟਰ ਐਲ ਪ੍ਰੈਸ਼ਰ ਵਾਲਾ ਅੱਛਾ, ਚੱਲਦਾ।
ਪ੍ਰੈਸ਼ਰ ਹੈ ਜੀ। ਹਾਂਜੀ, ਆਹ ਗਰਮ ਵਾਲਾ।
ਠੀਕ ਆ।
ਆਹ ਦੂਆ ਜੀ।
ਠੀਕ ਆ ਬਾਈ।
ਤੈਨੂੰ ਗੇੜ ਦਾ ਪਤਾ ਲੱਗ ਜੂ ਸਾਲਿਆ, ਕਿਤੇ ਹੋਰ ਨਾ ਕਰਦੀ ਕੁਛ।
ਉਹ ਤੂੰ ਦੱਸਦੀ ਤੂੰ ਮੈਨੂੰ ਮੈਨੂੰ ਟਰਾਈ ਮਾਰਨੀ ਇੱਕ ਦੀ ਮੈਨੂੰ। ਠੀਕ ਹੈ।
ਹੂੰ। ਕਿੱਦਾਂ ਨਜ਼ਾਰੇ ਦੰਦਾ, ਮੈਂ ਦੰਦਾ ਨਜ਼ਾਰੇ।
ਇੱਕ ਨੰਬਰ ਆ ਬਾਈ। ਪੂਰੇ ਬਾਈ ਪੂਰੇ। ਟਰੈਕਟਰ ਜਿਹੜਾ ਮਰਜ਼ੀ ਚਲਾ ਲਿਓ ਬਾਈ, ਚਲਾਈ ਟਰੈਕਟਰ ਦੀ ਬਹੁਤ ਘੈਂਟ ਆ।
ਹਾਂ,
ਹਾਲ ਬਾਈ ਗੇਅਰ ਗੂਰ ਇੱਕ ਨੰਬਰ ਐ ਨਾ, ਕਲੱਚ ਕਲੁੱਚ ਵਧੀਆ ਪਿਆ ਐ ਨਾ, ਬ੍ਰੇਕਾਂ ਬਰੂਕਾਂ ਫੁੱਲ ਆ ਬਾਈ।
ਐਨ ਇੱਕ ਨੰਬਰ, ਐਨ ਐਨ ਸਾਰਾ।
ਠੀਕ ਆ, ਮਰਾੜ ਦਾ ਆਪਾਂ ਤੁਹਾਨੂੰ ਦਿਖਾਈ ਆ।
ਹਾਂ, ਹੂੰ, ਐਨ ਓਕੇ।
ਲਿਫਟ ਲੁਫਟ ਓਕੇ ਆ ਬਾਈ ਜਮਾ? ਠੀਕ ਆ ਬਾਈ। ਟੂਲ ਟਾਲ ਕਰਨ ਵੀ ਉਰੇ ਆ, ਸਾਰਾ ਕੁਝ ਨਾਲ ਦਾ ਲੱਗਿਆ ਵਾ ਟਰੈਕਟਰ।
ਹੂੰ, ਸਟਿੱਕਰ ਵੀ ਨਾਲ ਦਾ ਹਲੇ ਹੈਗਾ ਟੋਲ ਪਰ ਕੰਪਨੀ ਦਾ, ਉਹ ਸੰਭਾਲਿਆ ਵਾ।
ਅੱਛਾ, ਵਧੀਆ ਟਰੈਕਟਰ ਸਾਂਭਿਆ ਵਾ ਟਰੈਕਟਰ ਆ ਬਾਈ। ਨਹੀਂ ਐਂਡ ਉਂਡ ਹੁਣ ਤੱਕ ਨਾਲ ਦੇ ਹੁੰਦੇ ਨਹੀਂ ਟਰੈਕਟਰਾਂ ਦੇ, ਹਨਾ, ਪੈ ਜਾਂਦੇ।
ਹਾਂ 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 ਹਾਂ, ਹਾਂ। ਆ ਦੇਖੋ ਐਂਡ ਨਾਲ ਦਾ।
ਬਿਲਕੁਲ ਠੀਕ ਹੈ ਬਾਕੀ ਬਾਈ ਆਪਾਂ ਤੁਹਾਨੂੰ ਟਰੈਕਟਰ ਬਾਰੇ ਚਾਨਣਾ ਪਾਤਾ। ਕਿਸੇ ਮੇਰੇ ਵੀਰ ਨੇ ਲੈਣਾ ਹੋਇਆ, ਕੋਈ ਚਾਹਵਾਨ ਹੋਇਆ ਲੈਣ ਦਾ ਪੱਚੀ ਗਿਆਰਾਂ ਦਾ, ਠੀਕ ਆ। ਤਾਂ ਟਰੈਕਟਰ ਬਾਈ ਇਹ ਕਿੱਥੇ ਜਾਣਾ ਹੁਣ?
ਆਪਣੇ ਲੋਕਲ ਹੈ, ਉਰੀ ਉਰੀ ਖੜੂਗਾ ਨੇੜੇ ਹੀ ਰੋਪੜ ਦੇ।
ਲੋਕਲ ਏ, ਠੀਕ ਆ, ਠੀਕ ਆ ਬਾਈ। ਤੇ ਨੰਬਰ ਬਾਈ ਦਾ ਬੋਲ ਦਈਏ?
ਇਹਦਾ ਬੋਲੋ,
ਬਾਈ ਦਾ ਨੰਬਰ ਨਹੀਂ ਬਾਈ, ਬਾਈ ਤੁਸੀਂ ਦੇ ਦੇ ਨੰਬਰ ਆਪਣਾ। ਹਲ ਬਾਈ ਦਾ ਨਹੀਂ ਨਹੀਂ ਤੁਸੀਂ ਦੇ ਦਿਓ, ਤੁਸੀਂ ਬੋਲ ਦਿਓ, ਮਤਲਬ ਪਹਿਲਾਂ ਹੀ ਫੋਨ ਬਹੁਤ ਆਉਂਦਾ।
ਤੂੰ ਹੀ ਦੇ ਦੇ ਆਪਣਾ, ਆਪਾਂ ਨੂੰ ਤੂੰ ਹੀ ਬੋਲਦੇ, ਤੂੰ ਹੀ ਬੋਲਦੇ ਆਪਣਾ ਨੰਬਰ, ਕੋਈ ਗੱਲ ਨੀ, ਚੱਲ ਬੋਲਦੇ।
ਨੰਬਰ ਬਾਈ ਇਕਿਆਸੀ ਚਾਰ ਸੌ ਇਕਾਹਠ ਅਠੱਤਰ ਦਸ ਨੱਬੇ, ਇਹ ਨੰਬਰ ਤੇ ਕਾਲ ਕਰ ਲਿਓ ਕਿਸੇ ਨੇ ਜਾਣਕਾਰੀ। ਬਾਈ ਹੁਣ ਰੇਟ ਦੱਸ ਦੇ ਇਹਦਾ। ਰੇਟ ਅਸੀਂ ਜਾਇਜ਼
ਰੇਟ ਪਚਾਸੀ ਹਜ਼ਾਰ ਰੇਟ ਹੈ ਮੰਗਦੇ ਜੀ ਰੇਟ ਦਾ, ਬਾਕੀ ਪੰਜ ਚਾਰ ਹਜ਼ਾਰ ਮਾਨਤਾਨ ਕਰ ਦਾਂਗੇ।
ਪਚਾਸੀ ਹਜ਼ਾਰ ਜਾਇਜ਼ ਆ। ਅੱਛਾ
ਹਾਂ, ਦੇਣ ਲੈਣ ਵਾਲੀ ਗੱਲ।
ਠੀਕ ਆ, ਪਚਾਸੀ ਜਾਣੀ ਕਿ ਮੁੱਲ ਆ,
ਹਾਂ ਹਾਂ, ਪਚਾਸੀ ਮੁੱਲ ਹੈ, ਅੱਸੀ ਦੇ ਸੱਜੇ ਖੱਬੇ ਦੇ ਦਾਂਗੇ।
ਅੱਸੀ ਦਾ ਲਓ ਬਾਈ।
ਹਾਂ, ਅੱਸੀ ਦੇ,
ਪਚਾਸੀ ਹਜ਼ਾਰ ਬਾਈ ਕਹਿੰਦਾ ਮੁੱਲ ਹੈ, ਵੀ ਜੇ ਕਿਸੇ ਨੇ ਲੈਣਾ ਹੋਇਆ ਤਾਂ ਟਰੈਕਟਰ ਆ ਕੇ ਪਾਸ ਕਰ ਲਿਓ, ਅੱਸੀ ਦੇ ਗੇਟ ਦੇ ਦੂੰਗੇ।
ਅੱਸੀ ਹੈ।
ਬਾਕੀ ਮਾੜੀ ਮੋਟੀ ਜੋ ਹੋਈ ਸਰਦਾ ਅਗਲਾ ਹੋਰ ਕਰ ਸਕਦਾ।
ਹਾਂਜੀ, ਹਾਂ, ਮਾਨਤਾਨ ਕਰ ਦਾਂਗੇ।
ਠੀਕ ਆ ਬਾਈ, ਵਧੀਆ ਟਾਇਰ ਟੂਰ ਵਧੀਆ ਟਰੈਕਟਰ ਤੇ ਚੱਲਣ ਵਾਲਾ ਟਰੈਕਟਰ ਆ।
ਵਧੀਆ ਟਰੈਕਟਰ, ਉਹ ਨਹੀਂ ਕੋਈ ਕੰਮ ਕਰ ਹੁੰਦਾ ਕੋਈ ਵੀ, ਕੋਈ ਵੀ ਕੋਈ ਇੰਜਣ ਦਾ, ਗੇਅਰ ਦਾ, ਕੋਈ ਟਾਇਰ ਦਾ,
ਨਹੀਂ ਕੰਮ ਨਹੀਂ ਹੋਣਾ ਟਰੈਕਟਰ ਦਾ, ਸਾਂਭਿਆ ਵਾ ਟਰੈਕਟਰ ਆ। ਹੂੰ ਬਾਈ ਕਿਸੇ ਨੇ ਜਿਵੇਂ ਛੋਟੇ ਕੰਮ ਨੂੰ ਲੈਣਾ ਨਾ ਟਰੈਕਟਰ, ਜਿਵੇਂ ਜਿਵੇਂ ਕਿਸੇ ਨੇ ਟਰੈਕਟਰ ਪੀਟੀਓ ਵਾਸਤੇ ਲੈਣਾ, ਉਹਦੇ ਵਾਸਤੇ ਟਰੈਕਟਰ ਬਹੁਤ ਸ਼ਾਨਦਾਰ ਹੈ, ਖਰਚਾ ਨਹੀਂ ਹੈਗਾ, ਟਰੈਕਟਰ ਰੀਜਨਲ ਹੈ ਸਾਰਾ।
ਜਿੰਨਾ ਮਰਜ਼ੀ ਕੰਮ ਲਈ ਜਾਵੇ, ਜੋ ਮਰਜ਼ੀ ਕੰਮ ਕਰੇ, ਬਹੁਤ ਵਧੀਆ। ਹਾਂ ਜੀ,
ਹੂੰ ਤੇ ਹੈਂ
ਹੂੰ, ਸਾਰਾ ਕੁਛ ਓਕੇ ਜੀ, ਕੱਲਾ ਕੱਲਾ ਪੁਆਇੰਟ ਚੱਲਦਾ।
ਐਨ ਓਕੇ ਆ ਬਾਈ ਟਰੈਕਟਰ ਦਾ, ਊਂ ਵੀ ਪੱਧਰਾ ਟਰੈਕਟਰ ਸਾਰਾ। ਹੂੰ ਬਿਲਕੁਲ ਬਿਲਕੁਲ।
ਹੂੰ।
ਤੇ ਪਿੰਡ ਕਿਹੜਾ ਬਾਈ ਜਾਂ ਉੱਥੇ ਟਰੈਕਟਰ ਜਾਣਾ ਕਿੱਥੇ?
ਇਹ ਮ- ਬਾਗਲੀ ਜਾਓ।
ਬਾਗ ਵਾਲੀ, ਬਾਗ ਵਾਲੀ ਪਿੰਡ ਆ ਬਾਈ ਰੋਪੜ ਦੇ ਨਾਲੇ, ਉੱਥੇ ਚਲੇ ਜਾਣਾ ਟਰੈਕਟਰ ਇਹ।
ਹਾਂ ਹਾਂ, ਕੋਈ ਲੋਕਲ ਇੱਥੇ ਆ ਜਾਓ, ਰੋਪੜ ਆ ਜਾਓ, ਦਿਖਾ ਦਾਂਗੇ,
ਜਿਹਨੇ ਵੀ ਦੇਖਣਾ ਹੋਇਆ ਉਰੇ ਆਇਓ, ਤੁਹਾਨੂੰ ਜਾ ਕੇ ਟਰੈਕਟਰ ਬਾਈ ਦੇ ਘਰੇ ਘਰੇ ਜਾ ਕੇ ਟਰੈਕਟਰ ਦਿਖਾ ਲਿਆਵਾਂਗੇ।
ਜਾ ਕੇ ਦਿਖਾ ਦਾਂਗੇ।
ਠੀਕ ਹੈ ਜੀ, ਤੇ ਵਧੀਆ ਟਰੈਕਟਰ ਸ਼ੌਕੀਨ।
ਠੀਕ ਹੈ ਜੀ।
ਹੋਰ ਬਾਲ ਬਾਈ, ਉਹ ਬਾਈ ਉਹ ਕਿਹੜਾ ਮਾਡਲ ਸੋਨਾਲੀਕਾ?
ਉਹ ਹੈਗਾ ਜੀ ਉੱਨੀ ਉੱਨੀ ਮਾਡਲ।
ਉੱਨੀ ਮਾਡਲ ਆ, ਸੱਤ ਸੌ ਪੰਜਾਹ, ਉਹ ਵੀ ਮਾੜਾ ਦਿਖਾ ਦੀ ਆ ਜਾ, ਹੁਣ ਵੀਡੀਓ ਤਾਂ ਬਣਦੀ ਹੋਵੇ।
ਹਾਂਜੀ ਹਾਂਜੀ, ਦਿਖਾ ਦਿਓ।
ਆ ਵੀ ਦਿਖਾ ਦੇ ਭਾਈ, ਉੱਨੀ ਮਾਡਲ ਆ ਜੀ, ਸੱਤ ਸੌ ਪੰਜਾਹ। ਟਾਇਰ ਟੂਰ ਬਾਈ ਪਿਛਲੇ ਦੇ ਲਓ, ਕਿੰਨੇ ਕੁ ਹੋਣਗੇ ਬਾਈ ਟਾਇਰ?
ਹੋਣਗੇ ਨਾ ਹੋਣਗੇ ਪਚਾਸੀ ਪੈਸੇ, ਪਚਾਸੀ ਪੈਸੇ ਅਗਲੇ ਅਗਲੇ ਦਾ ਨਵੇਂ ਜਮਾਂ ਹੀ।
ਹੋਣਗੇ ਬਾਈ ਅੱਸੀ ਪੈਸੇ, ਅੱਸੀ ਪੈਸੇ ਟਾਇਰ ਆ। ਅੱਛਾ
ਉਹ ਨਹੀਂ ਜੋ ਚੌੜੇ ਟਾਇਰ ਪਵਾਏ ਹੋਏ ਸੀ ਉਹ ਵਾਲੇ, ਉਹ ਉਹਨੂੰ ਵਾਪਸ ਖੋਲ ਕੇ ਲਾ ਲਏ ਵੀਰ।
ਠੀਕ ਆ, ਉੱਨੀ ਮਾਡਲ ਆ। ਦਿਖਾ ਦੇ ਵੀਰੇ ਟਰੈਕਟਰ ਮਾੜਾ ਅੱਗੇ ਪਿੱਛੇ ਹੋ ਗਏ।
ਪੰਦਰਾਂ। ਆਹੋ, ਪੰਜ ਪੰਦਰਾਂ ਦੱਸੂਗੇ ਤਾਂ ਹੀ ਪੰਜ ਤੇ ਆਵਾਂਗੇ ਅਗਲੇ, ਹੈ ਨਾ?
ਟਰੈਕਟਰ ਵਧੀਆ ਬਾਈ, ਬਾਕੀ ਆਪਣੀ ਤਸੱਲੀ ਕਰ ਲਿਓ ਆ ਕੇ, ਠੀਕ ਆ ਜੀ। ਜਿੰਨੇ ਵੀ ਟਰੈਕਟਰ ਉਰੇ ਸਾਰੇ ਜ਼ਿਮੀਂਦਾਰ ਭਰਾਵਾਂ ਦੇ ਚੱਲੇ ਵੀ ਆਉਂਦੇ ਆ, ਆਪਾਂ ਤਾਂ ਹਰੇਕ ਵੀਡੀਓ 'ਚ ਉਹੀ ਗੱਲ ਕਹਿੰਦੇ ਆ।
ਪੰਜ ਲੱਖ ਰੁਪਏ ਮੰਗਦੇ ਆ। ਹੋਰ ਕਿੰਨਾ? ਸਾਢੇ ਪੰਜ।
ਪਲ ਵੀ ਇਹਦਾ ਮੁੱਲ ਬਾੜੀ ਕਿਆ ਹਿਸਾਬ ਕਿਤਾਬ ਹੈ?
ਇਹ ਪੌਣੇ ਪੰਜ ਦਾ ਦੇ ਦਾਂਗੇ ਜੀ। ਚਾਰ ਪਝੱਤਰ ਦਾ।
ਪੌਣੇ ਪੰਜ ਦਾ, ਪੌਣੇ ਪੰਜ,
ਮਾੜਾ ਮੋਟਾ ਹੋ ਕਰ ਦਾਂਗੇ ਮਾਨਤਾਨ।
ਪੌਣੇ ਪੰਜ ਕਿੰਨਾ?
ਚਾਰ ਪਝੱਤਰ।
ਚਾਰ ਪਝੱਤਰ, ਉੱਨੀ ਮਾਡਲ, ਟੂ ਸਪੀਡ ਵਾਲਾ ਹੀ ਆ।
ਹੂੰ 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 Two speed.
ਠੀਕ ਆ ਬਾਈ, ਟੂ ਟੂ ਸਪੀਡ 'ਚ ਹੈ ਜੀ।
ਹਾਂ।
ਤੇ ਟਰੈਕਟਰ ਨੰਬਰ ਨੰਬਰ ਲੋਕਲ ਹੈ ਬਾਈ?
ਨੰਬਰ ਰੋਪੜ।
ਠੀਕ ਆ, ਨੰਬਰ ਰੋਪੜ ਦਾ ਜੀ ਬਾਈ।
ਹੂੰ ਹੂੰ
ਤੇ ਬਾਕੀ ਬਾਈ ਦੇਖ ਲਓ, ਕਿਸੇ ਵੀਰ ਨੇ ਲੈਣਾ ਹੋਇਆ ਸੋਨਾਲੀਕਾ ਸੱਤ ਸੌ ਪੰਜਾਹ, ਠੀਕ ਆ ਜੀ।
ਹੂੰ
ਵੈਸੇ ਆਹ ਵੀਰਾਂ ਦੇ ਬਹੁਤ ਦੇ ਆਏ ਵੇ ਵੀ ਅਸੀਂ ਪੈਂਤੀ ਗਿਆਰਾਂ ਸਾਡੇ ਕੋਲ ਪਹਿਲਾਂ ਤਾਂ ਇੱਕ ਵਿੱਚ ਆ ਬਾਈ ਅਸੀਂ, ਉਹ ਵੀ ਮਾਡਲ ਇੰਨੇ ਦਾ ਤਕਰੀਬਨ ਟਰੈਕਟਰ, ਉਹ ਵੀ ਵਧੀਆ ਤਾ ਟਰੈਕਟਰ, ਸੇਮ ਉਹੀ ਕੰਡੀਸ਼ਨ ਆ ਟਰੈਕਟਰ ਦੀ, ਟਾਇਰ ਉਹਦੇ ਨਾਲੋਂ ਵੱਧ ਆ, ਉਹਦੇ ਟਾਇਰ ਘਸੇ ਵੇ ਤੇ ਟਾਇਰ ਵੱਧ ਆ ਬਾਈ, ਠੀਕ ਆ।
ਹੂੰ
ਕਿਸੇ ਵੀਰ ਨੇ ਲੈਣਾ ਹੋਇਆ ਤਾਂ ਆਪਾਂ ਨੰਬਰ ਵਗੈਰਾ ਦੇਤਾ, ਆ ਕੇ ਦੇਖ ਲਿਓ। ਤੇ ਟਰੈਕਟਰ ਲਾਉਣ ਲੱਗ ਗਿਆ, ਆ ਦੇਖ ਇੱਧਰ ਬਾਈ ਕਿਵੇਂ ਲੱਗੇ ਵੇ ਧੱਕਾ ਲਾਉਣ। ਅੱਠ ਸੌ ਪਚਵੰਜਾ ਹੀ ਵਿਕਾਊ ਆ ਭਾਈ ਆਹ ਵੀਰੇ, ਆਹ ਟਰੈਕਟਰ ਵਿਕਾਊ ਆ ਚੌਵੀ ਮਾਡਲ। ਜੇ ਕਿਸੇ ਨੇ ਪਹਿਲੀ ਵੀਡੀਓ 'ਚ ਨਹੀਂ ਦੇਖਿਆ ਹੁਣ ਦੇਖ ਲਓ, ਵਧੀਆ ਟਰੈਕਟਰ ਰੱਖਿਆ ਦਾ।
ਯਾ ਤੈਨੂੰ ਤੇ ਤਿੰਨ ਗੇਅਰ ਲੱਗਣੇ ਤੇ ਮੰਨ ਲੈ, ਉਹ ਮੰਨ ਲੈ ਗੱਲ, ਬਾਈ ਦਾ ਟਰੈਕਟਰ ਉਹਦਾ ਵਿਕੂਗਾ
ਦੱਸੋ ਦੱਸੋ ਤਾਂ ਸਹੀ। ਆਹੋ,
ਬਾਕੀ ਬਾਈ ਕੰਮ ਹਜੇ
ਬਾਈ।
ਇੱਕ ਗੇਅਰ ਪਾ ਕੇ ਚਲਾ ਦੂੰਗਾ ਮੈਂ।
ਥੋੜਾ ਜਿਹਾ ਤੁਹਾਨੂੰ ਪਤਾ ਵੀ ਠੀਕ ਠਾਕ ਜਿਹੀ ਆ, ਹਰੇਕ ਜ਼ਿਮੀਂਦਾਰ ਭਰਾ ਕੰਮ ਦੇ ਵਿੱਚ ਵੜਿਆ ਹੋਇਆ, ਠੀਕ ਆ।
ਮਾਂ ਤੇ ਚੱਲਣਾ ਨਹੀਂ, ਇਹ ਨਹੀਂ ਚੱਲਣਾ, ਮੰਨ ਲੈ ਗੱਲ ਤੂੰ।
ਪੁਰਾਣੇ
ਦੂਆ ਸੈਂਟਰ ਚੱਲਦਾ
ਸਾਈਡ ਅੱਛਾ ਅੱਛਾ।
ਟਰੈਕਟਰ ਆਪਣੇ ਕੋਲ ਵੀ ਖੜੇ ਆ ਬਾਈ, ਸੱਤ ਸੌ ਪੈਂਤੀ ਖੜਾ, ਇੰਡੋ ਫਾਰਮ ਖੜਾ ਹੈ। ਤੇ ਟਰੈਕਟਰ ਹੁਣ ਅਗਲੇ ਮਹੀਨੇ ਦੇ ਟਰੈਕਟਰ ਲਾਵਾਂਗੇ ਬਾਈ ਹੋਰ ਮਾੜੇ ਮੋਟੇ, ਠੀਕ ਹੈ ਜੀ। ਤੇ ਲਿਆਓ ਬਾਈ ਲਿਆ, ਪਾਲ ਬਾਈ ਕਹਿੰਦਾ ਮੈਂ ਕਿ ਲਾ ਲਓ, ਕੰਮ ਨਿਬੇੜੋ।
ਆ ਲਓ ਜੀ। ਠੀਕ ਹੈ, ਚਲੋ ਹੋਰ ਧੰਨਵਾਦ ਜੀ, ਧੰਨਵਾਦ ਜੀ ਤੁਹਾਡਾ ਵੀ।
ਤੇ ਠੀਕ ਹੈ ਬਾਈ, ਧੰਨਵਾਦ ਤੇਰਾ ਬਹੁਤ ਬਹੁਤ। ਤੇ ਹੋਰ ਵੀ ਕਿਸੇ ਵੀਰ ਨੇ ਕੋਈ ਵੀ ਪੁਰਾਣਾ ਟਰੈਕਟਰ ਵੇਚਣਾ ਜਾਂ ਖਰੀਦਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰ ਸਕਦਾ ਜੀ। ਨੰਬਰ ਆਪਣਾ ਵੀਡੀਓ ਦੇ ਥੱਲੇ ਵੀ ਮੈਂਸ਼ਨ ਕਰਿਆ ਹੁੰਦਾ, ਇਕਿਆਸੀ ਚਾਰ ਸੌ ਇਕਾਹਠ ਅਠੱਤਰ ਦਸ ਨੱਬੇ। ਤੇ ਕਈ ਵੀਰਾਂ ਦੇ ਬਾਈ ਜਦੋਂ ਆਪਾਂ ਨੇ ਵੀਡੀਓ ਪਾਤੀ ਫਿਰ ਉਹੀ ਗੱਲਾਂ ਬਾਤਾਂ ਪੁੱਛੀ ਜਾਂਦੇ ਬਾਈ ਇੰਜਣ ਕਿੰਨੇ ਪੈਸੇ ਆ, ਉਹ ਤੁਸੀਂ ਆ ਕੇ ਆਪਣਾ ਆਪ ਦੇਖਣਾ। ਉਹ ਚੀਜ਼ ਦੀ ਬਾਈ ਆਪਾਂ ਨੂੰ ਉਹਦੇ ਵਿੱਚ ਨਾ ਬਹੁਤਾ ਇੰਟਰਫੇਅਰ ਕਰਿਆ ਕਰੋ, ਆਪਣੀ ਆ ਕੇ ਤਸੱਲੀ ਕਰ ਲਓ, ਚੰਗਾ ਮਾੜਾ ਆਪਣਾ ਆ ਕੇ ਦੇਖ ਕੇ ਲਿਓ, ਠੀਕ ਹੈ ਜੀ। ਆਪਾਂ ਤੁਹਾਨੂੰ ਟਰੈਕਟਰ ਬਾਰੇ ਦੇਤੀ ਜਾਣਕਾਰੀ, ਜੋ ਵੀ ਗੱਲਬਾਤ ਆ, ਕੋਈ ਗਲਤ ਗੱਲ ਬੋਲੀ ਹੋਵੇ ਤਾਂ ਮਾਫ ਕਰਿਓ ਜੀ। ਮਿਲਦੇ ਹਾਂ ਹੋਰ ਨਵੇਂ ਬਲੌਗ, ਸਾਰਿਆਂ ਦਾ ਧੰਨਵਾਦ।